ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਬਹੁਤ ਜ਼ਰੂਰੀ ਹੈ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਅੱਜ ਭਗਵੰਤ ਸਿੰਘ ਮਾਨ ਹੋਣਾ ਨੇ ਇੱਕ ਬਹੁਤ ਵੱਡਾ ਫੈਸਲਾ ਲੈਂਦੇ ਹੋਏ RTO ਦਫ਼ਤਰਾਂ ਨੂੰ ਮਾਰ ਦਿੱਤੇ ਤਾਲੇ। ਤੁਹਾਨੂੰ ਦੱਸ ਦਈਏ ਕਿ RTO ਦਫ਼ਤਰ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ ਪੰਜਾਬ ਦੇ ਵਿੱਚ, ਜਿੱਥੇ ਕਿ ਹੁਣ RTO ਦਫ਼ਤਰਾਂ ਦੇ ਵਿੱਚ ਤੁਹਾਨੂੰ ਧੱਕੇ ਖਾਣ ਦੀ ਲੋੜ ਨਹੀਂ ਪਵੇਗੀ। ਇਹ ਗੱਲ ਜੋ ਤੁਹਾਨੂੰ ਦੱਸ ਰਹੇ ਹਾਂ, ਬਿਲਕੁਲ ਸਹੀ ਦੱਸ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ RTO ਦਫ਼ਤਰ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ, ਪਰ ਹੁਣ ਹੋਵੇਗਾ ਕੀ, ਜਿਹੜੇ RTO ਦਫ਼ਤਰ ਦੇ ਵਿੱਚ ਕੰਮ ਹੁੰਦੇ ਸੀ ਉਹ ਕਿੱਦਾਂ ਹੋਣਗੇ ਤੇ ਕਿੱਥੇ ਹੋਣਗੇ, ਉਹਦੇ ਤੇ ਵੀ ਤੁਹਾਡੇ ਨਾਲ ਚਾਨਣਾ ਪਾ ਲੈਂਦੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਪੰਜਾਬ ਸਰਕਾਰ ਦਾ ਵੱਡਾ ਫੈਸਲਾ ਜਿਹੜਾ ਆ ਉਹ ਇਹ ਨਿਕਲ ਕੇ ਸਾਹਮਣੇ ਆਇਆ ਕਿ RTO ਦਫ਼ਤਰਾਂ ਨੂੰ ਜਿਹੜੇ ਆ ਉਹ ਮਾਰ ਦਿੱਤੇ ਗਏ ਨੇ ਤਾਲੇ। ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਤਾਲੇ ਮਾਰੇ ਜਾ ਰਹੇ ਨੇ, ਜਿੱਥੇ ਮਾਰੇ ਜਾ ਰਹੇ ਨੇ। ਇਹ ਇੱਕ RTO ਦਾ ਦਫ਼ਤਰ ਹੈ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਜਿਹੜੇ ਆ RTO ਦਫ਼ਤਰ ਕਹਿਣ ਤੋਂ ਭਾਵ ਕਿ ਬੰਦ ਕਰ ਦਿੱਤੇ ਗਏ ਨੇ। ਇਹਨਾਂ ਦਫ਼ਤਰਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਹੁਣ ਕੰਮ ਨਹੀਂ ਹੋਵੇਗਾ ਤੇ ਨਾ ਹੀ ਤੁਹਾਨੂੰ RTO ਦਫ਼ਤਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਪਵੇਗੀ, ਇਹ ਕਹਿਣਾ ਆ ਪੰਜਾਬ ਸਰਕਾਰ ਦਾ। ਤੇ ਫਿਰ ਹੋਣਗੇ ਕਿੱਦਾਂ ਕੰਮ, ਜਿਹੜੇ RTO ਦਫ਼ਤਰ ਦੇ ਜਿਹੜੇ ਕੰਮ ਨੇ ਉਹ ਕਿੱਦਾਂ ਹੋਣਗੇ, ਕਿੱਥੇ ਹੋਣਗੇ? ਤੁਹਾਨੂੰ ਦੱਸ ਦਈਏ ਕਿ RTO ਦਫ਼ਤਰਾਂ ਦੇ ਜਿੰਨੇ ਵੀ ਕੰਮ ਨੇ, ਚਾਹੇ ਤੁਸੀਂ ਲਾਇਸੈਂਸ ਬਣਾਉਣਾ ਜਾਂ ਜੋ ਵੀ ਹੈ, ਜੋ ਵੀ RTO ਦਫ਼ਤਰ ਦੇ ਵਿੱਚ ਹੁੰਦਾ ਸੀ, ਉਹ ਹੁਣ ਹੋਏਗਾ ਤੁਹਾਡੇ ਘਰ ਬੈਠੇ, ਤੁਹਾਡੇ ਘਰਾਂ ਦੇ ਵਿੱਚ ਹੀ। ਇੱਕ ਨੰਬਰ ਜਾਰੀ ਕਰ ਦਿੱਤਾ ਗਿਆ ਆ, ਉਸ ਨੰਬਰ ਦੇ ਉੱਤੇ ਤੁਸੀਂ ਕਰਨੀ ਹੋਵੇਗੀ ਕਾਲ ਤੇ ਕਾਲ ਕਰਨ ਉਪਰੰਤ ਜਿਹੜੇ ਉਹ ਮੁਲਾਜ਼ਮ ਤੁਹਾਡੇ ਘਰ ਪਹੁੰਚਣਗੇ। ਤੇ ਕਿਹਾ ਜਾ ਰਿਹਾ ਹੈ ਕਿ RTO ਦਫ਼ਤਰ ਦਾ ਕੰਮ ਖਤਮ ਕਰ ਦਿੱਤਾ ਗਿਆ ਆ, ਉਹ ਸਭ ਕੁਝ ਹੁਣ ਜਿਹੜਾ ਆ ਤੁਹਾਡੇ ਘਰ ਬੈਠਿਆਂ ਬਣ ਜਾਣਗੇ। ਇਹ ਕਿਵੇਂ ਹੋਵੇਗਾ, ਕਿਸ ਤਰ੍ਹਾਂ ਹੋਵੇਗਾ, ਇਹਦੇ ਤੇ ਵੀ ਜਿਹੜਾ ਆ ਉਹ ਚਾਨਣਾ ਪਾਇਆ ਗਿਆ ਆ। ਤੇ ਆਓ ਗੱਲਬਾਤ ਸੁਣ ਲੈਂਦੇ ਆ ਭਗਵੰਤ ਸਿੰਘ ਮਾਨ ਨੇ ਇਸ ਬਾਰੇ ਸਾਰਾ ਕੁਝ ਕੀ ਕਿਹਾ ਤੇ ਉਹ ਕਿਹੜਾ ਨੰਬਰ ਆ ਜਿਸ ਦੇ ਉੱਤੇ ਤੁਸੀਂ ਕਾਲ ਕਰਕੇ ਤੇ ਜਿਹੜਾ ਆ ਉਹ ਆਪਣੇ ਘਰ ਦੇ ਵਿੱਚ ਕੰਮ ਕਰਾਉਣ ਦੇ ਲਈ ਜਿਹੜਾ ਆ ਉਹ ਦਫ਼ਤਰੀ ਮੁਲਾਜ਼ਮ ਸੱਦਣੇ ਨੇ। ਮੁਲਾਜ਼ਮ ਆਉਣਗੇ, ਤੁਹਾਡਾ ਸਾਰਾ ਕੁਝ ਬਾਇਓਡਾਟਾ ਕਲੀਅਰ ਕਰਕੇ ਤੇ ਤੁਹਾਡਾ ਉਹ ਕੰਮ ਕਰ ਦਿੱਤਾ ਜਾਏਗਾ RTO ਦਫ਼ਤਰ ਵਾਲਾ। ਜਿਹੜੀਆਂ ਵੀ ਸੇਵਾਵਾਂ RTO ਦਫ਼ਤਰ ਦੇ ਵਿੱਚ ਮਿਲਦੀਆਂ ਸੀ ਉਹ ਤੁਹਾਨੂੰ ਘਰ ਬੈਠੇ ਮਿਲਣਗੀਆਂ। ਕਿਵੇਂ ਮਿਲਣਗੀਆਂ ਉਹ ਵੀ ਦੇਖਦੇ ਰਹੋ। ਤੋ ਆਓ ਸੁਣਦੇ ਹਾਂ ਭਗਵੰਤ ਸਿੰਘ ਮਾਨ ਹੋਣਾ ਦੀ ਸਾਰੀ ਗੱਲਬਾਤ।
ਬਹੁਤ ਬਹੁਤ ਧੰਨਵਾਦ ਜੀ। ਲੁਧਿਆਣਾ ਦਾ ਸਾਰਾ media, print media, electronic media, social media ਤੋਂ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਬਹੁਤ ਧੰਨਵਾਦ। ਅੱਜ ਬੜਾ ਇਤਿਹਾਸਕ ਦਿਨ ਹੈ। ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ। ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ RTO ਆਫਿਸ 'ਚ, ਡੀਟੀਓ ਆਫਿਸਾਂ 'ਚ ਹੁੰਦੀ ਸੀ, ਲਾਇਸੈਂਸ ਨਾਲ ਰਿਲੇਟਡ, ਆਰਸੀ ਨਾਲ ਰਿਲੇਟਡ, ਇੰਸ਼ੋਰੈਂਸ ਨਾਲ ਰਿਲੇਟਡ, ਚਲਾਨਾਂ ਨਾਲ ਰਿਲੇਟਡ।
ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, ਲਰਨਿੰਗ ਲਾਇਸੈਂਸ, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ। ਅਸੀਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ। ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ, ਗਰਦੌਰੀਆਂ ਦੇ ਮਾਮਲੇ 'ਚ, ਫਰਦ ਲੈਣੀ ਹੈ, ਫਰਦ ਅਪਡੇਟ ਕਰਾਉਣੀ ਹੈ, ਇੰਤਕਾਲ ਕਰਾਉਣੇ ਨੇ, ਉਹਨਾਂ ਨੂੰ ਵੀ ਅਪਡੇਟ ਕੀਤਾ। ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ, ਸਾਡਾ ਖਹਿੜਾ ਛੁੱਟ ਗਿਆ। ਪਹਿਲਾਂ ਤਾਂ ਕਚਹਿਰੀ 'ਚ ਆਉਣ ਵੇਲੇ ਡਰ ਲੱਗਦਾ ਸੀ, ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਂਗੇ, ਨਿੰਬੂ ਵਾਂਗੂ ਨਿਚੋੜ ਦਿੰਦੇ ਸੀ। ਸੋ ਹੁਣ ਡਿਜੀਟਲ, ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। ਇੱਕ ਜ਼ੀਰੋ ਸੱਤ ਛੇ ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ। ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ। ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ, ਇੱਕ ਫਿਟਨੈਸ ਚੈੱਕ ਕਰਾਉਣੀ ਹੈ। ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ। ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ, ਬੜਾ ਵੱਡਾ ਹਾਲ ਹੈ, ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ, ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ। ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ, ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ। ਕਿਸੇ ਦੀ ਰੋਟੀ ਨਹੀਂ ਖੋਹਣੀ, ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ, ਪਰ ਨਾਲ ਨਾਲ ਲੋਕਾਂ ਦੇ ਚੁੱਲ੍ਹਿਆਂ ਨੂੰ ਵੀ ਬਚਾਅ ਕਰਨਾ ਹੈ, ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ। ਉਨੱਤੀ ਲੱਖ ਤੋਂ ਵੱਧ ਸਾਲ ਦੇ ਵਿੱਚ, ਉਨੱਤੀ ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ, ਉਨੱਤੀ ਲੱਖ ਤੋਂ ਵੱਧ। ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ। ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ। ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ, ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ, ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ। ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਜਗਰਾਉਂ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਜ਼ਾ ਉਹ ਵੀ ਕੱਲ ਬੰਦ ਕਰਤਾ, ਜਦ ਕਿ ਉਹਦਾ ਦੋ ਸਾਲ ਦਾ ਹੋਰ ਟਾਈਮ ਸੀ, ਪਰ ਉਹਨਾਂ ਨੇ ਅਸੀਂ ਕਿਹਾ ਵੀ ਅਸੀਂ ਐਕਸਟੈਂਸ਼ਨ ਨਹੀਂ ਦੇਣੀ, ਤੁਹਾਡੇ ਪੈਸੇ ਪੂਰੇ ਹੋ ਗਏ, ਤੁਸੀਂ ਜਾਓ। ਸੋ ਉੱਨੀਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ। ਤੇ ਸਾਲ ਦਾ ਜੇ ਸਾਲ ਦਾ ਲਾਈਏ ਤਾਂ ਲਗਭਗ ਦੋ ਸੌ ਪੱਚੀ ਕਰੋੜ, ਸਵਾ ਦੋ ਸੌ ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ, ਤੇ ਸੱਠ ਤੋਂ ਪੈਂਹਠ ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ, ਉਹ ਵੀ ਇਹਦੇ ਵਿੱਚ ਡਿਪਾਰਟਮੈਂਟ 'ਚ ਆ ਜਾਂਦਾ। ਦੇਖੋ, ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ ਅੱਠ ਪਰਸੈਂਟ ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਦੇ ਹਾਂ, ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ, ਡੀਜ਼ਲ ਦੇ ਵਿੱਚ ਰੋਡ ਟੈਕਸ ਹੈ, ਫਿਰ ਉਹ ਕਿਹੜੀਆਂ ਸੜਕਾਂ ਦਾ, ਸੜਕਾਂ ਤਾਂ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ। ਸੋ ਅਸੀਂ ਉੱਨੀ ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ। ਐਸੇ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਖੀ ਸੁਧਾਰ ਚੱਲਦੇ ਰਹਿਣਗੇ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ, ਜਿਨ੍ਹਾਂ ਦੇ ਵਿੱਚ ਦਸ ਲੱਖ ਦਾ ਜੀਵਨ ਬੀਮਾ, ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ, ਤਾਂ ਕਿ ਜਿਹੜੀ ਸਕੀਮ ਜਿਹੜੇ ਵਾਸ ਜਿਹੜੇ ਬੰਦਿਆਂ ਵਾਸਤੇ ਬਣੀ ਹੈ ਉਹ ਉਹਨਾਂ ਤੱਕ ਪਹੁੰਚੇ, ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ, ਇਹ ਸਾਡਾ ਮਕਸਦ ਹੈ। ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ, ਗਰੰਟੀ, ਉਹ ਅਸੀਂ ਪੂਰਾ ਕਰ ਰਹੇ ਹਾਂ। ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਸਾਰੇ ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਇੱਕ ਖੱਜਲ ਖੁਆਰੀਆਂ ਵਾਸਤੇ ਹੋਰ ਨਵਾਂ ਇੱਕ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ, ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖੁਆਰ ਕਰੀ ਜਾਓਗੇ, ਰਿਸ਼ਵਤ ਦੇ ਮੌਕੇ ਉਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ। ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਸ਼ੁੱਕਰਵਾਰ ਨੂੰ ਆਈ, ਉਹ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ। ਉਹ ਅਸਲ 'ਚ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਰਿਸ਼ਵਤਾਂ ਦੇ ਹੀ ਨਾਮ ਨੇ। ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ। ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫ਼ਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਹਾਂ, ਨਹੀਂ ਤਾਂ ਆਰਟੀਓ ਦਫ਼ਤਰ ਜਾਂ ਡੀਟੀਓ ਦਫ਼ਤਰ ਜਾਂ ਪਟਵਾਰੀ ਦੇ ਦਫ਼ਤਰ, ਤਹਿਸੀਲਾਂ ਦੇ ਦਫ਼ਤਰ, ਮਤਲਬ ਬਹੁਤ ਵੱਡਾ, ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਹੀ ਜਾਂ ਸਾਰੇ ਮੁਲਾਜ਼ਮ ਹੀ ਇਦਾਂ ਦੇ ਹੋਣਗੇ, ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ, ਲੋਕਾਂ ਦੀ ਖੱਜਲ ਖੁਆਰੀ ਘਟੇ। ਅੱਜ ਜਿਹੜਾ ਇਹ RTO ਦਫ਼ਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅੱਜ RTO ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ। ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ, ਕੋਈ ਫਾਰਮ ਸਬਮਿਟ ਕਰਨਾ ਹੈ, ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨਿਊ ਕਰਾਉਣਾ ਹੈ। ਅਸੀਂ ਦੋ ਤਿੰਨ ਜਾ ਕੇ ਆਏ ਹਾਂ, ਉਹ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ। ਹੁਣ ਇੱਕ ਜ਼ੀਰੋ ਸੱਤ ਛੇ ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ, ਜਿੰਦਾ ਲਾਉਣਾ ਹੁਣ। ਸੋ ਬੜੀ ਵੱਡੀ ਖੱਜਲ ਖੁਆਰੀ ਜਿਹੜੀ ਆ ਉਹਦੇ ਤੋਂ ਬਚਾਇਆ ਗਿਆ। ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ। ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਹਾਂ। ਜ਼ਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਹਾਂ। ਸਕੂਨ ਮਿਲਦਾ ਦਿਲ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਇਸੇ ਨਾਲ ਰਿਲੇਟਡ ਕੋਈ ਕੰਮ, ਇਸੇ ਨਾਲ ਜੋ ਅੱਜ ਵਾਲਾ ਜਿਹੜਾ, ਉਸ ਤੋਂ ਬਾਅਦ ਉਹ ਉਹ ਕਹਿਣਗੇ ਜੀ ਇਨਫੋਰਮੇਸ਼ਨ ਵਾਸਤੇ ਇੱਕ ਦੱਬੋ, ਸ਼ਿਕਾਇਤ ਕਰਨ ਵਾਸਤੇ ਦੋ ਦੱਬੋ, ਉਹ ਜਿਵੇਂ ਵੀ ਡਾਇਰੈਕਸ਼ਨ ਉੱਥੋਂ ਮਿਲਦੀ ਹੈ। ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਿਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਇਹ ਕੀਤਾ, ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ ਇੱਕ ਜ਼ੀਰੋ ਸੱਤ ਛੇ ਲਾਗੂ ਹੋ ਗਿਆ। ਟਰਾਂਸਪੋਰਟ ਵਾਸਤੇ ਤੁਸੀਂ ਇੰਨਾ ਨੰਬਰ ਦੱਬੋ ਤਾਂ ਉਹ ਦੱਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ। ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆਹ ਚੀਜ਼ ਕਰਾਉਣੀ ਹੈ, ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਹੈ, ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਇੰਨੀ ਤਰੀਕ ਨੂੰ ਆ ਰਹੀ ਹੈ। ਤੇ ਉਹ ਕਹਿਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ WhatsApp ਕਰ ਦਿਓ ਤੇ ਉਹ WhatsApp ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜਾਊਗੀ। ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ, ਮੁੰਡੇ ਫਿਰਦੇ ਆ ਇੱਥੇ, ਉਹ ਮੁੰਡਾ ਕਹਿੰਦਾ ਮੈਂ ਮੇਰੇ ਕੋਲ ਤਿੰਨ ਤਹਿਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜੇ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ, ਕਿਸੇ ਦੀ ਰਾਸ਼ਨ ਕਾਰਡ ਦੀ ਕਾਪੀ ਚਾਹੀਦੀ ਹੈ, ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਹੈ, ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ।
ਨਹੀਂ, ਦੇਖੋ, ਅਸੀਂ ਪਹਿਲਾਂ ਤਾਂ ਡਰਾਈ ਰਨ ਕੀਤਾ ਹੈ, ਇਹ ਨਹੀਂ ਹੈਗਾ ਕਿ ਅੱਜ ਹੀ ਕਰਤਾ ਇਦਾਂ। ਹੁਣ ਪਹਿਲਾਂ ਫੋਨ ਕਰਕੇ ਦੇਖਿਆ ਕਿ ਕੀ ਕਮੀਆਂ ਨੇ। ਹੋ ਸਕਦਾ ਹੁਣ ਜਦੋਂ ਲੋਕਾਂ ਨਾਲ ਵਾਹ ਪਊਗਾ, ਹੋ ਸਕਦਾ ਕੁਝ ਕਮੀਆਂ ਬਾਰੇ ਬਾਅਦ ਚ ਵੀ ਪਤਾ ਲੱਗੇ, ਉਹਨੂੰ ਠੀਕ ਕਰਦੇ ਜਾਵਾਂਗੇ, ਪਰ ਡਰਾਈ ਰਨ ਕਰਕੇ ਅਸੀਂ ਚੈੱਕ ਕੀਤਾ। ਇਸ ਤੇ ਇਸੇ ਤਰ੍ਹਾਂ ਪਹਿਲਾਂ ਤਹਿਸੀਲਾਂ ਦੇ ਵਿੱਚ ਵੀ ਪੰਦਰਾਂ ਦਿਨ ਅਸੀਂ ਮੋਹਾਲੀ ਦੀ ਤਹਿਸੀਲ ਦੇ ਵਿੱਚ ਡਰਾਈ ਰਨ ਕੀਤਾ ਸੀ ਕਿ ਰਜਿਸਟਰੀਆਂ ਘਰੇ ਬੈਠੇ ਲਿਖ ਸਕਦੇ ਹੋ ਤੁਸੀਂ। ਤੁਸੀਂ ਸਿਰਫ ਅਪਾਇੰਟਮੈਂਟ ਜਿਹੜੀ ਹੈ ਤੁਹਾਨੂੰ ਉਹ ਪੰਦਰਾਂ ਮਿੰਟਾਂ ਦੀ ਲੈਪ ਦੇ ਵਿੱਚ ਮਿਲ ਜਾਂਦੀ ਹੈ। ਸਵਾ ਦੋ ਤੋਂ ਢਾਈ ਵਜੇ ਤੱਕ ਆ ਜਿਓ, ਸਵਾ ਦੋ ਤੋਂ ਢਾਈ ਵਜੇ ਤੱਕ ਆ ਕੇ ਤੁਹਾਡੀ ਜਿਹੜੀ ਅਪਾਇੰਟਮੈਂਟ ਬਣੀ ਹੋਈ ਹੈ, ਤੁਸੀਂ ਉਸ ਟਾਈਮ ਤੇ ਰਜਿਸਟਰੀ ਕਰਾ ਕੇ ਵਾਪਸ ਜਾ ਸਕਦੇ ਹੋ। ਇਹ ਨਹੀਂ ਹੈਗਾ ਕਿ ਸਵੇਰੇ ਨੌ ਵਜੇ ਆ ਗਏ, ਪੰਜ ਵਜੇ ਤੱਕ ਪਤਾ ਹੀ ਨਹੀਂ, ਤਹਿਸੀਲਦਾਰ ਨਹੀਂ ਆਇਆ, ਰੋਟੀ ਖਾਣ ਚਲੇ ਗਏ, ਸਾਹਿਬ ਜੀ ਸਾਹਿਬ ਜੀ ਅੱਜ ਆਏ ਨਹੀਂ, ਜਾਂ ਕਿਤੇ ਡਿਊਟੀ ਲੱਗ ਗਈ ਫਲਾਨਾ, ਉਹ ਨਹੀਂ ਹੈਗਾ ਖੱਜਲ ਖੁਆਰੀ। ਤੁਹਾਨੂੰ ਜਦੋਂ ਬੁਲਾਇਆ ਜਾਊਗਾ ਉਸ ਵੇਲੇ ਕੋਈ ਨਾ ਕੋਈ ਅਫਸਰ, ਫੋਟੋ ਵਾਲੇ ਸਾਰੇ, ਰਜਿਸਟਰੀ ਕਲਰਕ ਜਾਂ ਕਾਨੂੰਗੋ, ਪਟਵਾਰੀ ਜੋ ਵੀ ਹੈਗਾ, ਉਹ ਜਿਹੜੇ ਅਵੇਲੇਬਲ ਹੋਣਗੇ। ਦੇਖੋ, ਬੱਸ ਸਟੈਂਡ ਜਿਹੜੇ ਨੇ, ਦੇਖੋ ਬੜਾ ਵਧੀਆ ਕੁਐਸਚਨ ਹੈ ਤੁਹਾਡਾ। ਬੱਸ ਸਟੈਂਡ ਜਿਹੜੇ ਉਸ ਵੇਲੇ ਤਾਂ ਉਸ ਆਬਾਦੀ ਮੁਤਾਬਕ ਬਣਾਏ ਗਏ ਸੀਗੇ, ਹੁਣ ਉਹ ਬਹੁਤ ਸਾਰੇ ਬੱਸ ਸਟੈਂਡ ਵਿੱਚ ਵੀ ਆ ਗਏ, ਸ਼ਹਿਰਾਂ ਦੇ ਵਿੱਚ ਆ ਗਏ, ਜਿੱਥੇ ਵੱਡੀਆਂ ਬੱਸਾਂ ਨੂੰ ਜਾਣਾ ਕਾਫੀ ਦਿੱਕਤ ਆਉਂਦੀ ਹੈ। ਲੁਧਿਆਣੇ ਦਾ ਵੀ ਇਹੀ ਹਾਲ ਹੈ। ਮੈਂ ਆਪਣੀ ਲਾਈਫ ਦੀ ਸਟਰਗਲ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ ਤੇ ਉਦੋਂ ਉਸ ਵੇਲੇ ਘੱਟ ਸੀਗਾ ਟ੍ਰੈਫਿਕ ਤੇ ਹੁਣ ਤਾਂ ਹੋਰ ਜ਼ਿਆਦਾ ਵੱਧ ਗਿਆ। ਸੋ ਚਾਹੇ ਉਹ ਬਠਿੰਡੇ ਦੀ ਗੱਲ ਹੈ, ਉਹਦਾ ਬੱਸ ਸਟੈਂਡ ਬਠਿੰਡੇ ਦਾ ਵਿੱਚ ਆ ਗਿਆ, ਪਟਿਆਲੇ ਅਸੀਂ ਬੱਸ ਸਟੈਂਡ ਬਾਹਰ ਕਰ ਲਿਆ ਹੈਨਾ, ਤੇ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਬੱਸ ਸਟੈਂਡ ਹੈ ਉਹ ਵਿੱਚ ਹੈ, ਤੇ ਜਿਹੜੇ ਵੱਡੇ ਸ਼ਹਿਰ ਨੇ, ਜਲੰਧਰ ਦਾ ਬੱਸ ਸਟੈਂਡ ਉਹ ਵਿਚਾਲੇ ਹੈ ਹਨਾ। ਉਸ ਵੇਲੇ ਤਾਂ ਉਹ ਬਾਹਰ ਸੀਗੇ, ਮੰਡੀਆਂ ਤੇ ਬੱਸ ਸਟੈਂਡ ਉਸ ਵੇਲੇ ਅੰਦਰ ਸੀ, ਪਰ ਆਬਾਦੀ ਆਲੇ ਦੁਆਲੇ ਆ ਗਈ ਤਾਂ ਹੁਣ ਉਹ ਵਿੱਚ ਆ ਗਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨਾਲ ਸਲਾਹ ਕਰਕੇ, ਕਿਉਂਕਿ ਬੱਸ ਸਟੈਂਡ ਦੇ ਨਾਲ ਨਾਲ ਬਹੁਤ ਵੱਡਾ ਬਾਜ਼ਾਰ ਜੁੜਿਆ ਹੁੰਦਾ ਇੱਕ, ਉਹ ਉਹ ਬਾਜ਼ਾਰ ਜਿਹੜਾ ਉਹ ਨਹੀਂ ਉਜਾੜਨਾ ਸੀ। ਇਹ ਹੋ ਸਕਦਾ ਹੈ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਕਰ ਲਈਏ ਕਿ ਵੀਹ ਤੀਹ ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਨੇ ਉਹ ਲੋਕਲ ਬਾਜ਼ਾਰ 'ਚ ਆ ਜਾਣ, ਜਿੱਥੋਂ ਲੋਕਾਂ ਨੇ ਲੋਕਲ ਖਰੀਦਦਾਰੀ ਕਰਨੀ ਹੈ। ਜਿਹੜੀਆਂ ਵੱਡੇ ਸਟੇਸ਼ਨਾਂ ਵਾਲੀਆਂ ਬਾਹਰ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ, ਜਿਹੜੀਆਂ ਕੋਈ ਅੰਮ੍ਰਿਤਸਰ ਸਾਹਿਬ ਜਾਂਦੀ ਹੈ, ਕੋਈ ਚੰਡੀਗੜ੍ਹ ਜਾਂਦੀ ਹੈ, ਕੋਈ ਕੋਟਕਪੂਰਾ, ਗੰਗਾਨਗਰ ਜਾਂਦੀਆਂ ਹੈਨਾ, ਉਹਨਾਂ ਬੱਸਾਂ ਵਾਸਤੇ ਕੋਈ ਹੋਰ ਇਸ ਤਰ੍ਹਾਂ ਦਾ ਪੁਆਇੰਟ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀ ਵੀ ਨਾ ਹੋਵੇ, ਜਾਂ ਫਿਰ ਸ਼ਟਲ ਬੱਸਾਂ ਚਲਾਉਣੀਆਂ ਪੈਣਗੀਆਂ ਕਿ ਹਾਂ ਕਿ ਉਹਨਾਂ ਨੂੰ ਉੱਥੇ ਤੱਕ ਲੈ ਕੇ ਜਾਇਆ ਜਾਵੇ। ਇਹ ਨਾ ਹੋਵੇ ਕਿ ਅਸੀਂ ਉਨਾ ਹੀ ਕਿਰਾਇਆ ਹੋਰ ਮੋਗੇ ਤੋਂ ਲਾ ਕੇ ਲੁਧਿਆਣੇ ਤੱਕ ਲਾਉਣ, ਉਹੀ ਲੁਧਿਆਣੇ ਆ ਕੇ ਫਿਰ ਉਹ ਆਪਣੀ ਜਿੱਥੇ ਵੀ ਮੰਜ਼ਿਲ ਉਹਨਾਂ ਦੀ ਹੈਗੀ ਆ ਉੱਥੇ ਤੱਕ ਜਾਣ ਵਾਸਤੇ ਉਹ ਉਹਨਾਂ ਕਿਰਾਇਆ ਕਿਤੇ ਲੋਕਲ ਟਰਾਂਸਪੋਰਟ ਤੇ ਲਾਉਣ, ਇਹ ਨਹੀਂ ਹੋਊਗਾ। ਸੋ ਇਸ ਤਰ੍ਹਾਂ ਦਾ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਤੋਂ ਜਿਹੜਾ ਲੈ ਕੇ ਵਿਊਜ਼, ਉਹਨਾਂ ਦੇ ਸਲਾਹਾਂ ਲੈ ਕੇ ਉਹ ਤੋਂ ਬਾਅਦ ਕਰਾਂਗੇ। ਧੰਨਵਾਦ। ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਦਿੱਲੀ ਦੇ ਵਿੱਚ ਜਿੰਦਾ ਲਾਉਣ ਦਾ ਜਿਹੜਾ ਕੰਮ ਸੀਗਾ ਤੇ ਉਹਦਾ ਹੁਣ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ, ਉਹਦੇ ਬਾਰੇ ਥੋੜਾ ਚਾਨਣਾ ਪਾਓ।
दोस्तों, उन्नीस सौ सैंतालीस में देश आज़ाद हुआ था। उस टाइम हमने सोचा था कि अंग्रेज चले जाएंगे और देश में लोग आज़ादी की सांस लेंगे, अब लोगों के काम होने लगेंगे। लेकिन एक तरफ अंग्रेज चले गए और देश के लोग अफसरशाही के गुलाम हो गए। पिछले पचहत्तर साल से ऐसा सिस्टम बन गया कि किसी भी सरकारी महकमे में कोई भी काम बिना रिश्वत दिए, बिना दलाली दिए, बिना चक्कर काटे एक भी काम नहीं होता। लोग परेशान हो जाते हैं और लोग एक तरह से सरकारी महकमों के गुलाम बन चुके हैं, तंग आ चुके हैं। जो काम पचहत्तर साल पहले हो जाना चाहिए था, आज वो काम पंजाब सरकार में शुरू किया जा रहा है। आज ट्रांसपोर्ट डिपार्टमेंट में लोगों को अफसरशाही से मुक्ति मिलेगी। लोगों को अगर ड्राइविंग लाइसेंस बनवाना था, पूरे देश में कहीं पूछ के देख लो, ड्राइविंग लाइसेंस बिना दलाली के, बिना रिश्वतखोरी के अगर कहीं बन जाए पूरे देश में, कहीं नहीं बनता। पहली बार अब पंजाब के अंदर एक फोन कॉल करोगे, एक हज़ार छिहत्तर पे कॉल करो, आपके घर आके आपका ड्राइविंग लाइसेंस, आपका फिटनेस, आपका आरसी, आपका परमिट आपके घर आके देके जाएंगे। इसी आजादी के लिए हम लोगों ने लड़ाई लड़ी थी। तो अक्सर हमने देखा है कि मुख्यमंत्री, मंत्री फीते काट के नए दफ्तरों का उद्घाटन करते हैं। मान साहब पहले मुख्यमंत्री हैं जो ताला लगा के किसी दफ्तर को बंद करके उद्घाटन कर। तो लोगों को आजादी मिल रही है, दलाली से आजादी में। लंबी लंबी लाइनों में खड़े होते थे, एक बार आते थे, फिर अफसर उसके ऊपर ऑब्जेक्शन लगाता था, फिर दूसरी बार आते थे, फिर ऑब्जेक्शन लगाता। जब तक दलाल को नहीं पकड़ते थे और दलाली नहीं देते थे तब तक काम नहीं होता था। और कई बार तो दलाली देने के बाद भी काम नहीं होता था। अब कोई दलाली देने की जरूरत नहीं है, कोई लाइनों में खड़े होने की जरूरत नहीं है, कुछ नहीं है। आपने जो एक हज़ार छिहत्तर पूछा था, इसको दिल्ली में हम लोगों ने शुरू किया था। पहला R T O दफ्तर हम लोगों ने सराय काले खां में दिल्ली में बंद किया था, वहां पे ताला लगा के आए थे। तो इसमें आप फोन करो, आपसे पूछेंगे आपको सरकार से क्या काम कराना है, आप बोलो जी मैंने ये काम कराना है, तो वो आपसे पूछेंगे कितने बजे आए आपके घर, आप बोलो जी रात को दस बजे आओ मेरे घर, मैं तो दफ्तर जाता हूं, रात को दस बजे आता हूं। दस बजे पंजाब सरकार से एक आदमी आपके घर एक फोटोकॉपी मशीन लेके आएगा, जो जो डॉक्यूमेंट्स चाहिए वो आप उसको दे दो, वो वहीं आपके सामने फोटोकॉपी करेगा, स्कैन करेगा और वो ले जाएगा। और दस या पंद्रह दिन के अंदर आपका काम, आपका कार्ड जो है वो आपके घर वो देने के लिए आएगा, आपके घर बैठे आपका काम हो जाएगा। ये मुझे लगता है देश में नहीं दुनिया के अंदर पहली बार ऐसा हो रहा है। ट्रांसपोर्ट डिपार्टमेंट से इसकी शुरुआत हुई है। अब पंजाब सरकार के हर विभाग के अंदर एक तरह तो एक तरीका तो है रिश्वतखोरी खत्म करने का कि पकड़ पकड़ के जेल में डालो, लेकिन कितनों को जेल में डालेंगे। दूसरा तरीका सिस्टम बदल दो कि रिश्वतखोरी करना ही मुश्किल हो जाए। तो सिस्टम बदलते जा रहे हैं हम, सिस्टम बदलते जा रहे हैं, अब रिश्वतखोरी करना इम्पॉसिबल हो जाएगा। एक एक करके सारे विभाग जो भी मान साहब ने बताया, सब विभागों के अंदर अब ताले लगाए जाएंगे और लोगों को अब दफ्तर आने की जरूरत नहीं है, सारे काम लोगों के घर बैठे होंगे। मैं पंजाब के लोगों को बहुत बहुत बधाई देता हूं कि पहली बार ये पंजाब के अंदर काम शुरू हो रहा है। बहुत बहुत शुक्रिया।